ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Kiratpur Sahib ਨੇੜੇ ਇੱਕ ਵੱਡਾ ਸੜਕ ਹਾਦਸਾ ਹੋਣ ਤੋਂ ਬਚ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਸਕੋਰਪੀਓ ਕਾਰਾਂ ਨਾਲ ਭਰਿਆ ਇੱਕ ਕੰਟੇਨਰ ਜੋ ਕਿ ਪੁਣੇ ਤੋਂ ਹਿਮਾਚਲ ਪ੍ਰਦੇਸ਼ ਵੱਲ ਜਾ ਰਿਹਾ ਸੀ, ਚਾਲਕ ਨੂੰ ਨੀਂਦ ਆਉਣ ਕਾਰਨ ਅਚਾਨਕ ਕੰਟਰੋਲ ਤੋਂ ਬਾਹਰ ਹੋ ਗਿਆ। ਕੰਟੇਨਰ ਡਿਵਾਈਡਰ ਨੂੰ ਤੋੜਦਾ ਹੋਇਆ ਪੁਲ ਦੀ ਰੇਲਿੰਗ ਨੂੰ ਨਸ਼ਟ ਕਰ ਗਿਆ ਤੇ ਦੋ ਪੁਲਾਂ ਦੇ ਵਿਚਕਾਰ ਫਸ ਗਿਆ। ਹਾਦਸੇ ਦੇ ਦੌਰਾਨ ਕਿਸੇ ਨੂੰ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਮਿਲੀ ਹੈ, ਜੋ ਕਿ ਇੱਕ ਵੱਡੀ ਰਾਹਤ ਦਾ ਸਮਾਂ ਹੈ। ਸਥਾਨਕ ਪ੍ਰਸ਼ਾਸਨ ਅਤੇ ਟ੍ਰੈਫਿਕ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਕਾਬੂ ਪਾਇਆ ਤੇ ਰਾਹਗੀਰਾਂ ਨੂੰ ਸੁਰੱਖਿਅਤ ਰਸਤਾ ਦਿੱਤਾ ਗਿਆ। ਪੁਲ ਤੇ ਟ੍ਰੈਫਿਕ ਕੁਝ ਸਮੇਂ ਰੋਕਿਆ ਗਿਆ ਸੀ, ਪਰ ਹੌਲੀ-ਹੌਲੀ ਨਾਰਮਲ ਹੋਣ ਲੱਗ ਗਿਆ।
ਠੀਕ ਹੈ ਪੋਜੀਸ਼ਨ ਅਤੇ ਡਰਾਈਵਰ ਦਾ ਬਚਾਅ ਹੋ ਗਿਆ ਅਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਅਤੇ ਗੱਡੀ ਦੀ ਟਰੈਫਿਕ ਹੈ ਜਿਹੜੀ ਉਹ ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਆ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਹੋਏ ਹੈ? ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ ਕਿਆ ਹੈ?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी।
ठीक है।
जी।
बचाव हो गया? अकेले थे आप?
बचा बच, हाँ जी, अकेले।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Kiratpur Sahib ਨੇੜੇ ਇੱਕ ਵੱਡਾ ਸੜਕ ਹਾਦਸਾ ਹੋਣ ਤੋਂ ਬਚ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਸਕੋਰਪੀਓ ਕਾਰਾਂ ਨਾਲ ਭਰਿਆ ਇੱਕ ਕੰਟੇਨਰ ਜੋ ਕਿ ਪੁਣੇ ਤੋਂ ਹਿਮਾਚਲ ਪ੍ਰਦੇਸ਼ ਵੱਲ ਜਾ ਰਿਹਾ ਸੀ, ਚਾਲਕ ਨੂੰ ਨੀਂਦ ਆਉਣ ਕਾਰਨ ਅਚਾਨਕ ਕੰਟਰੋਲ ਤੋਂ ਬਾਹਰ ਹੋ ਗਿਆ। ਕੰਟੇਨਰ ਡਿਵਾਈਡਰ ਨੂੰ ਤੋੜਦਾ ਹੋਇਆ ਪੁਲ ਦੀ ਰੇਲਿੰਗ ਨੂੰ ਨਸ਼ਟ ਕਰ ਗਿਆ ਤੇ ਦੋ ਪੁਲਾਂ ਦੇ ਵਿਚਕਾਰ ਫਸ ਗਿਆ। ਹਾਦਸੇ ਦੇ ਦੌਰਾਨ ਕਿਸੇ ਨੂੰ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਮਿਲੀ ਹੈ, ਜੋ ਕਿ ਇੱਕ ਵੱਡੀ ਰਾਹਤ ਦਾ ਸਮਾਂ ਹੈ। ਸਥਾਨਕ ਪ੍ਰਸ਼ਾਸਨ ਅਤੇ ਟ੍ਰੈਫਿਕ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਕਾਬੂ ਪਾਇਆ ਤੇ ਰਾਹਗੀਰਾਂ ਨੂੰ ਸੁਰੱਖਿਅਤ ਰਸਤਾ ਦਿੱਤਾ ਗਿਆ। ਪੁਲ ਤੇ ਟ੍ਰੈਫਿਕ ਕੁਝ ਸਮੇਂ ਰੋਕਿਆ ਗਿਆ ਸੀ, ਪਰ ਹੌਲੀ-ਹੌਲੀ ਨਾਰਮਲ ਹੋਣ ਲੱਗ ਗਿਆ।
ਠੀਕ ਹੈ ਪੋਜੀਸ਼ਨ ਅਤੇ ਡਰਾਈਵਰ ਦਾ ਬਚਾਅ ਹੋ ਗਿਆ ਅਤੇ ਉਹ ਤੋਂ ਬਾਅਦ ਗੱਡੀ ਹੈ, ਗੱਡੀ ਵੀ ਸੇਫ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਅਤੇ ਗੱਡੀ ਦੀ ਟਰੈਫਿਕ ਹੈ ਜਿਹੜੀ ਉਹ ਠੀਕ ਢੰਗ ਨਾਲ ਚੱਲ ਰਹੀ ਹੈ।
ਤੇ ਜਿਸ ਤਰੀਕੇ ਨਾਲ ਪੁਲ ਦੇ ਵਿਚਾਲੇ ਫਸੀ ਆ, ਫਿਰ ਗੱਡੀ ਕੱਢਣੀ ਔਖੀ ਹੈਗੀ ਆ।
ਇਹਨੂੰ ਆਪਣਾ ਹਾਈਡਰੇ ਦਾ ਇੰਤਜ਼ਾਮ ਕਰ ਰਹੇ ਆ, ਹਾਈਡਰੇ ਤੋਂ ਮੰਗਵਾ ਕੇ ਇੱਕ ਨਿਕਾਲ ਕਢਾਉਂਦੇ ਆ।
ਹੈਂ?
सतीश मीना।
ਕਿੱਥੋਂ ਆ ਰਿਹਾ ਸੀ ਤੂੰ?
पूना से।
ਜਾ ਕਿੱਥੇ ਰਿਹਾ ਸੀ?
मंडी हिमाचल।
ਕਿਆ ਲੋਡ ਹੈ ਇਹਦੇ ਚ?
महिंद्रा लोड कार, महिंद्रा गाड़ी।
ਹੋਏ ਹੈ? ਮਹਿੰਦਰਾ ਗਾੜੀ ਲੋਡ ਹੈ।
हाँ जी, हाँ जी।
ਹੋਇਆ ਕਿਆ ਹੈ?
एक्सीडेंट हो गया जी।
कैसे हुआ, को पता लगा?
नाइट में हो गया जी।
हैं?
गाड़ी वाले के चक्कर में हो गया जी।
ठीक है।
जी।
बचाव हो गया? अकेले थे आप?
बचा बच, हाँ जी, अकेले।